N N R news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੁਝ ਦਿਨ ਪਹਿਲਾਂ ਦੀ ਜੋ ਤਸਵੀਰ ਸੀ, ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਇੰਨਾ ਕੁ ਦਰਿਆ ਸਤਲੁਜ ਨੇ, ਬਿਆਸ ਨੇ, ਰਾਵੀ ਨੇ ਇੰਨਾ ਕੁ ਜ਼ਿਆਦਾ ਕਹਿਰ ਮਚਾਇਆ ਕਿ ਬਹੁਤ ਸਾਰੀਆਂ ਲੋਕਾਂ ਦੀ ਜ਼ਮੀਨਾਂ ਦਰਿਆ 'ਚ ਡਿੱਗ ਪਈਆਂ, ਘਰਾਂ ਦੀ ਤਬਾਹੀ ਹੋਈ, ਹਾਲਾਤ ਬੜੇ ਮਾੜੇ ਹੋਏ ਸੀ। ਪਰ ਉਸ ਤੋਂ ਬਾਅਦ ਅੱਜ ਦੀ ਜੋ ਤਸਵੀਰ ਹੈ, ਇੱਕੀ ਨਵੰਬਰ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਧਰ ਤੁਸੀਂ ਨਜ਼ਰ ਮਾਰ ਲਓ, ਇੱਥੇ ਅਸੀਂ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦੀ ਹੈ, ਅਸੀਂ ਉੱਥੇ ਮੌਜੂਦ ਹਾਂ। ਔਰ ਇੱਥੇ ਦਰਿਆ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ, ਜਾਣੀ ਕਿ ਪਾਣੀ ਦੋ ਹਿੱਸਿਆਂ ਦੇ ਵਿੱਚ ਚੱਲਦਾ ਸੀ ਪਹਿਲਾਂ। ਔਰ ਹੁਣ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, ਇੱਥੇ ਬਿਲਕੁਲ ਬਰੇਤੀ ਯਾਨੀ ਕਿ ਰੇਤਾ ਸੀ, ਪਾਣੀ ਨਹੀਂ ਸੀ। ਪਰ ਤਕਰੀਬਨ ਤਕਰੀਬਨ ਵੀਹ ਕੁ ਮਿੰਟ ਹੋ ਗਏ ਕਿ ਦਰਿਆ ਦਾ ਵਹਾਅ ਤੇਜ਼ ਹੋ ਚੁੱਕਾ, ਪਾਣੀ ਕਾਫੀ ਪੂਰਾ ਫੁੱਲ ਚੱਲ ਪਿਆ ਇੱਥੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਆਹ ਵਾਲੀ ਸਾਈਡ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਤੇ ਇੱਧਰ ਦੂਜੀ ਪਾਸੇ ਦੀ ਆਪਾਂ ਗੱਲ ਕਰੀਏ ਤਾਂ ਉਧਰ ਵੀ ਪਾਣੀ ਕਾਫੀ ਜ਼ਿਆਦਾ ਚੱਲ ਰਿਹਾ ਹੈ। ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਆਪਣੇ ਆਪ 'ਚ ਇੱਕ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੇ ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ। ਅੱਜ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਦੋ ਥਾਵਾਂ ਤੇ ਜੋ ਦਰਿਆ ਵੰਡਿਆ ਹੋਇਆ ਸੀ, ਦੋਨਾਂ ਸਾਈਡਾਂ ਤੇ ਪੂਰਾ ਫੁੱਲ ਪਾਣੀ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਔਰ ਦੂਜੀ ਗੱਲ, ਕਈ ਥਾਵਾਂ ਤੇ ਰੇਤੇ ਦੇ ਜੋ ਟੱਕ ਚੱਲ ਰਹੇ ਸੀ, ਕਈ ਥਾਵਾਂ ਤੇ ਤਾਂ ਬੰਦ ਹੋ ਗਿਆ, ਕਿਉਂਕਿ ਪਾਣੀ ਦਰਿਆ ਸਤਲੁਜ ਦੇ ਵਿੱਚ ਬਹੁਤ ਹੁਣ ਕਹਿ ਸਕਦੇ ਕਿ ਜ਼ਿਆਦਾ ਆ ਚੁੱਕਿਆ। ਬੰਦ ਟੱਕ ਉਦੋਂ ਹੁੰਦਾ ਜਦੋਂ ਪਾਣੀ ਜ਼ਿਆਦਾ ਆਉਂਦਾ, ਫਿਰ ਰੇਤਾ ਨਹੀਂ ਪੱਟਿਆ ਜਾਂਦਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਸਪੀਡ ਪਾਣੀ ਦੀ ਚੈੱਕ ਕਰ ਸਕਦੇ ਹੋ ਕਿ ਪਾਣੀ ਕਾਫੀ ਜ਼ਿਆਦਾ ਤੇਜ਼ ਹੈ, ਸਪੀਡ ਜ਼ਿਆਦਾ ਤੇਜ਼ ਹੈ ਤੇ ਪਾਣੀ ਦਰਿਆ 'ਚ ਫੁੱਲ ਹੋਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦੀ ਤਸਵੀਰ, ਵੱਡੀ ਅਪਡੇਟ ਇਸ ਟਾਈਮ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ। ਪਾਣੀ ਦਰਿਆ ਦੇ ਅਜੇ ਬਿਲਕੁਲ ਅੰਦਰ ਹੀ ਚੱਲ ਰਿਹਾ, ਪਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਪਾਣੀ ਵੱਧ ਰਿਹਾ। ਤਕਰੀਬਨ ਪੰਦਰਾਂ ਕੁ ਮਿੰਟ ਹੋ ਗਿਆ ਕਿ ਕਾਫੀ ਪਾਣੀ ਜ਼ਿਆਦਾ ਤੇਜ਼ ਹੋ ਚੁੱਕਿਆ ਹੈ। ਤਾਂ ਪਾਣੀ 'ਚ ਝੱਗ ਜਿਹੜੀ ਆ ਰਹੀ ਹੈ, ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਣੀ ਹੋਰ ਵਧੇਗਾ ਤੇ ਪਾਣੀ ਦੀ ਸਪੀਡ ਵੀ ਕਾਫੀ ਜ਼ਿਆਦਾ ਤੇਜ਼ ਹੈ। ਤਾਂ ਪਾਣੀ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਦੇ ਇੱਧਰ ਕਰਦੇ ਹਾਂ। ਇਹ ਤੁਸੀਂ ਦੇਖ ਲਓ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਿਸ ਤਰ੍ਹਾਂ ਵੱਧ ਰਿਹਾ। ਪਾਣੀ ਹੁਣ ਇੱਥੇ ਆ ਚੁੱਕਿਆ ਹੈ। ਪਹਿਲੇ ਇਸ ਜਗ੍ਹਾ ਤੇ ਪਾਣੀ ਨਹੀਂ ਸੀ, ਬਿਲਕੁਲ ਸੁੱਕਾ ਹੋਇਆ ਥਾਂ ਸੀ। ਤਾਂ ਵੀਡੀਓ ਨੂੰ ਥੋੜਾ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਜਾਇਓ ਅੱਗੇ ਤੋਂ ਅੱਗੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਲੱਗ ਸਕੇ ਪਾਣੀ ਵਧੇ ਵਧੇ ਤਸਵੀਰ ਦੀਆਂ। ਕਿਉਂਕਿ ਹੁਣ ਜਦੋਂ ਕਿ ਪਹਿਲਾਂ ਪਾਣੀ ਦਾ ਹੁਣ ਬਿਲਕੁਲ ਕਰੋ ਡਰ ਭੈ ਦਿਲਾਂ ਦੇ ਵਿੱਚੋਂ ਖਤਮ ਹੋ ਚੁੱਕਿਆ ਸੀ। ਹੁਣ ਕਣਕ ਦੀ ਬਿਜਾਈ ਸ਼ੁਰੂ ਹੋਈ ਹੈ।
ਕਈ ਲੋਕਾਂ ਨੇ ਦਰਿਆ ਦੇ ਅੰਦਰ ਵੀ ਜ਼ਮੀਨਾਂ ਤੇ ਕਣਕ ਬੀਜੀ ਹੋਈ ਹੈ। ਤਾਂ ਫਿਰ ਹੁਣ ਇਹ ਤਸਵੀਰ ਦਿਖਾਉਣੀ ਲਾਜ਼ਮੀ ਬਣਦੀ ਹੈ, ਕਿਉਂਕਿ ਅਸੀਂ ਲਗਾਤਾਰ ਬੀਤੇ ਦਿਨਾਂ ਵਿੱਚ ਵੀ ਤੁਹਾਡੇ ਤੱਕ ਤਸਵੀਰਾਂ ਪਹੁੰਚਾਈਆਂ ਸੀ, ਕਿੰਨਾ ਕੁ ਪਾਣੀ ਵੱਧਦਾ ਸੀ, ਕਿੰਨਾ ਕੁ ਘਟਦਾ ਸੀ, ਲਗਾਤਾਰ ਤਸਵੀਰਾਂ ਦਿਖਾਉਂਦੇ ਸੀ। ਤਾਂ ਕੁਝ ਲੋਕ ਇਹ ਵੀ ਨਾ ਇਹ ਨਾ ਸੋਚ ਲਿਓ ਕਿ ਇਹ ਫੇਕ ਖਬਰ ਹੈ, ਨਹੀਂ, ਇਹ ਲਾਈਵ ਤਸਵੀਰ ਹੈ। ਇੱਕੀ ਨਵੰਬਰ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਨੇ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਸੀ, ਪੁਲ ਦੇ ਥੱਲੇ ਮੌਜੂਦ ਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਇੱਕ ਵਾਰ ਕਿ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਤੇਜ਼ ਹੈ, ਹੌਲੀ ਨਹੀਂ ਹੈ, ਕਾਫੀ ਤੇਜ਼ ਪਾਣੀ ਹੈ। ਤਾਂ ਸਪੀਡ ਕਾਫੀ ਜ਼ਿਆਦਾ ਤੇਜ਼ ਹੈ, ਦੋਨੇ ਸਾਈਡਾਂ ਤੇ ਪਾਣੀ ਹੁਣ ਕਾਫੀ ਜ਼ਿਆਦਾ ਚੱਲ ਪਿਆ ਹੈ, ਸਪੀਡ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ। ਤੇ ਦਰਿਆ ਸਤਲੁਜ ਦੀਆਂ ਵਧੇ ਪਾਣੀ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਵੀਡੀਓ ਨੂੰ ਚਲਦੇ ਚਲਦੇ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ। ਇਹ ਇਸ ਥਾਂ ਤੇ ਪਾਣੀ ਨਹੀਂ ਸੀ। ਆਪਾਂ ਜੇਕਰ ਕੱਲ੍ਹ ਦੀ ਗੱਲ ਕਰੀਏ, ਪਰਸੋਂ ਦੀ ਗੱਲ ਕਰੀਏ, ਤੇ ਇਸ ਥਾਂ ਤੇ ਪਾਣੀ ਬਿਲਕੁਲ ਨਹੀਂ ਸੀ, ਮ- ਬਰੇਤੀ ਰੇਤਾ ਨਿਕਲਿਆ ਹੋਇਆ ਸੀ ਤੇ ਹੁਣ ਇੱਥੇ ਪੂਰਾ ਵਹਾਅ ਪਾਣੀ ਦਾ ਤੇਜ਼ ਹੋ ਚੁੱਕਿਆ। ਸਾਈਡ ਤੇ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਤੇਜ਼ ਹੈ। ਅੱਗੇ ਤੱਕ ਨਜ਼ਰ ਮਾਰੋਗੇ ਸਿੱਧੀ ਤਾਂ ਪਾਣੀ ਪਾਣੀ ਨਜ਼ਰ ਆਏਗਾ। ਕਾਫੀ ਜ਼ਿਆਦਾ ਤੇਜ਼ ਸਪੀਡ ਪਾਣੀ ਦੀ, ਕਾਫੀ ਜ਼ਿਆਦਾ ਪਾਣੀ ਹੈ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਇੱਕ ਵਾਰ ਤੋਂ ਫੇਰ ਵੱਧ ਚੁੱਕਿਆ। ਤਾਂ ਸਾਡੀ ਲਗਾਤਾਰ ਕੋਸ਼ਿਸ਼ ਰਹੇਗੀ ਕਿ ਨਜ਼ਰ ਬਣੀ ਰਹੇ, ਵਾਹਿਗੁਰੂ ਪ੍ਰਮਾਤਮਾ ਸੁੱਖ ਰੱਖੇ ਕਿ ਪਾਣੀ ਵਧੇ ਨਾ, ਪਾਣੀ ਘਟ ਜਾਏ, ਕਿਉਂਕਿ ਲੋਕਾਂ ਨੇ ਤਾਂ ਪਹਿਲੇ ਬੜਾ ਸੰਤਾਪ ਹੰਢਾਇਆ। ਢਾਹ ਜੋ ਦਰਿਆ ਨੇ ਢਾਹ ਖੋਰੇ ਲਾਏ ਸੀ, ਉਹਨਾਂ ਦਾ ਸਾਹਮਣਾ ਕੀਤਾ, ਜ਼ਮੀਨਾਂ ਡਿੱਗ ਗਈਆਂ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ, ਪਪੂਲਰ ਰੁੜ ਕੇ ਆਏ। ਤੇ ਇੱਕ ਵਾਰ ਹੋਰ ਤਸਵੀਰ ਥੋੜੀ ਵੱਖਰੀ ਹੋ ਗਈ ਹੈ, ਕਿਉਂਕਿ ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ, ਦਰਿਆ ਸਤਲੁਜ ਦਾ ਪਾਣੀ ਦੀ ਸਪੀਡ ਕਾਫੀ ਆ ਤੇਜ਼ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਪੁਲ ਵਾਲੀ ਸਾਈਡ ਤੇ ਤੁਹਾਨੂੰ ਕੈਮਰਾ ਮਾਰ ਕੇ ਦਿਖਾਉਂਦੇ ਹਾਂ। ਤੁਸੀਂ ਦੇਖ ਲਓ ਕਿ ਇੱਧਰ ਆਹ ਵਾਲੀ ਸਾਈਡ ਵੀ ਪਾਣੀ ਕਾਫੀ ਜ਼ਿਆਦਾ ਹੈ। ਤਾਂ ਜਿਵੇਂ ਹੀ ਕੋਈ ਅ, ਨਵੀਂ ਅਪਡੇਟ ਆਉਂਦੀ ਹੈ ਤਾਂ ਉਹ ਅਸੀਂ ਲਗਾਤਾਰ ਤੁਹਾਡੇ ਨਾਲ ਪਹੁੰਚਾਉਂਦੇ ਰਹਾਂਗੇ, ਸਾਂਝੀ ਕਰਦਾ ਕਰਦੇ ਰਹਾਂਗੇ। ਮੇਰੇ ਸਹਿਯੋਗੀ ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR NEWS, ਦਰਿਆ ਸਤਲੁਜ।